ਅੱਜ ਅਸੀਂ ਗੱਲ ਕਰਾਂਗੇ healing emotional pain, first step no one talks about it. ਹਰ ਕੋਈ ਸਾਨੂੰ ਇਸ ਦਰਦ ਤੋਂ ਅੱਗੇ ਵਧਣ ਦੀ ਸਲਾਹ ਦਿੰਦਾ ਹੈ, ਪਰ ਇਸ ਦੇ ਵਿੱਚ ਜੋ ਸਭ ਤੋਂ ਪਹਿਲਾ ਤੇ ਸਭ ਤੋਂ ਜ਼ਰੂਰੀ ਕਦਮ ਹੈ, ਉਸ ਬਾਰੇ ਕੋਈ ਗੱਲ ਨਹੀਂ ਕਰਦਾ। ਇਸ ਦੇ ਵਿੱਚ ਸਭ ਤੋਂ ਜ਼ਰੂਰੀ ਇਮੋਸ਼ਨਲ ਪੇਨ ਦੇ ਵਿੱਚ ਇਸ ਦੀ ਪ੍ਰੈਜ਼ੈਂਸ ਨੂੰ ਅਸੈਪਟ ਕਰਨਾ, ਇਸ ਦੀ ਹੋਂਦ ਨੂੰ ਸਵੀਕਾਰ ਕਰਨਾ ਹੈ। ਜਦੋਂ ਅਸੀਂ ਇਸ ਦੀ ਪੇਨ ਦੀ ਹੋਂਦ ਨੂੰ ਸਵੀਕਾਰ ਕਰਦੇ ਹਾਂ, ਤਾਂ ਇਸ ਦਰਦ ਦੀ ਪਕੜ ਸਾਡੇ ਤੇ ਬਹੁਤ ਸੌਫਟ ਹੋ ਜਾਂਦੀ ਹੈ। ਕਰਨਾ ਸਿਰਫ ਇਹ ਹੈ ਕਿ ਇੱਕ ਪਲ ਰੁਕਣਾ ਹੈ ਤੇ ਆਪਣੇ ਦਰਦ ਨੂੰ ਕਹਿਣਾ ਹੈ ਕਿ ਮੈਂ ਤੈਨੂੰ ਮਹਿਸੂਸ ਕਰ ਰਹੀ ਹਾਂ, ਮੈਂ ਤੈਨੂੰ ਦੇਖ ਰਹੀ ਹਾਂ। ਤੇ ਜਦੋਂ ਅਸੀਂ ਇਸ ਦੀ ਰੈਜ਼ਿਸਟੈਂਸ ਨੂੰ ਘਟਾ ਦਿੰਦੇ ਹਾਂ, ਅਸੀਂ ਉਹਨੂੰ ਰਜਿਸਟ ਕਰਨਾ ਬੰਦ ਕਰ ਦਿੰਦੇ ਹਾਂ, ਤਾਂ ਸਾਡੀ ਹੀਲਿੰਗ ਉਸੇ ਪਲ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਤੇ ਇਮੋਸ਼ਨਲ ਪੇਨ ਨੂੰ ਹੀਲ ਕਰਨਾ ਫਿਜ਼ੀਕਲ ਪੇਨ ਦੀ ਤਰ੍ਹਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਇਸ ਵੱਲ ਧਿਆਨ ਨਹੀਂ ਦਿੰਦੇ, ਤਾਂ ਇਹ ਦਰਦ ਸਾਡਾ ਪੇਨ ਬਾਡੀ ਦੀ ਤਰ੍ਹਾਂ ਬਣ ਜਾਂਦਾ ਹੈ ਤੇ ਸਾਡੀ ਐਨਰਜੀ ਨੂੰ ਡਰੇਨ ਕਰਨ ਲੱਗ ਜਾਂਦਾ ਹੈ। ਸੋ ਚਲੋ, ਤੁਸੀਂ ਵੀ ਮੈਨੂੰ ਦੱਸੋ ਕਿ ਤੁਸੀਂ ਅੱਜ ਇਸ ਦਰਦ ਨੂੰ ਕਿੱਥੇ ਬਾਡੀ ਦੇ ਵਿੱਚ ਮਹਿਸੂਸ ਕੀਤਾ ਤੇ ਇਸ ਦੀ ਹੋਂਦ ਨੂੰ ਕਿਵੇਂ ਸਵੀਕਾਰ ਕੀਤਾ। ਮਿਲਦੇ ਹਾਂ Heal and Rise with Dr. Amarjeet Raikhy.